ਸਭ ਤੋਂ ਪਹਿਲਾਂ ਕਲਕੀਆਂ ਵਾਲੇ ਦਾ ਨਾਰਾ ਬੁਲੰਦ ਕਰੀਏ ਸਾਰੇ ਫਤਿਹ ਦੀ ਸੰਧ ਪਾਓ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਨੰਦ ਨਹੀਂ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਦਿਆਂ ਦੇ ਕਈ ਮੇਰੇ ਦਿਨਾਂ ਸਵਾਲ ਉੱਠਦੇ ਆ ਵੀ ਇਹ ਕਦੀ ਨਾ ਚੱਕ ਰਹੇ ਆ ਜਾਇ ਧਰਮ ਨੂੰ ਮਾੜਾ ਬੋਲਦੇ ਆ ਸੋ ਸਾਰੇ ਧਰਮ ਸਾਡੇ ਸਤਿਕਾਰਯੋਗ ਨੇ ਔਰ ਜਿਨ੍ਹਾਂ ਦੇ ਘਰ ਚਮਕੀਆਂ ਗੱਦੀਆਂ ਲੱਗੀਆਂ ਨੇ ਜਿਵੇਂ ਫੋਟਮਾਂ ਲੱਗੀਆਂ ਧੋਣੇ ਲੱਗੇ ਹੁੰਦੇ ਨੇ ਅਸੀਂ ਉਹਨਾਂ ਨੂੰ ਚੱਕਣ ਦੀ ਬਜਾਏ ਕਈ ਲੋਕ ਜਿਹੜੇ ਉਹ ਧਰਮ ਦੀ ਆੜ ਵਿੱਚ ਬਹੁਤ ਜ਼ਿਆਦਾ ਜਿਹੜਾ ਪਖੰਡ ਆਵਾਜ਼ ਉਹਨੂੰ ਪ੍ਰਮੋਟ ਕਰ ਰਹੇ ਆ ਸਭ ਤੋਂ ਵੱਡੀ ਗੱਲ ਹੈ ਵੀਡੀਓਜ਼ ਲਈ ਜਿਹੜੀ ਸੰਗਤਾਂ ਦੇ ਵਿੱਚ ਗੱਲ ਜਾਂਦੀ ਹੈ ਪ੍ਰਮੋਟ ਵੀਡੀਓਜ਼ ਲਈ ਹੁੰਦਾ ਹੈ ਜਿਵੇਂ ਭਾਈ ਸਾਹਿਬ ਜੀ ਸਾਡੇ ਹਰਪ੍ਰੀਤ ਸਿੰਘ ਉਹਨਾਂ ਨੇ ਦੱਸਿਆ ਵੀ ਸ਼ਿਵਨਾਥ ਦੇ ਨਾਲ ਕੋਈ ਸਮਝੌਤਾ ਨਹੀਂ ਹੋਇਆ ਇੱਕ ਦੋ ਵੀਰ ਹੰਸਰਾਜ ਜੀ ਦੇ ਭਾਈ ਇਹ ਸ਼ਾਇਦ ਕੈਨੇਡਾ ਦੇ ਵਿੱਚ ਬੈਠੇ ਆ ਉਹਨਾਂ ਨੇ ਵੀ ਵੀਡੀਓ ਪਾਈ ਆ ਵੀ ਭਾਈ ਮਨਪ੍ਰੀਤ ਸਿੰਘ ਸਮਝੌਤਾ ਕਿਵੇਂ ਕਰ ਲੈਂਦੇ ਆ ਮੈਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੇਰੇ ਇੱਕ ਬੱਚਾ ਹੈ ਮੇਰੇ ਇੱਕ ਪੁੱਤ ਹੈ ਤੇ ਮੈਂ ਉਹ ਗੁਰੂ ਨਾਨਕ ਸਾਹਿਬ ਤੋਂ ਲਿਆ ਤੇ ਜਿਹੜੇ ਮੇਰੇ ਲਈ ਕੁਝ ਕਮੈਂਟ ਕਰਨ ਵਾਲੇ ਆ ਵੀ ਸਮਝਉਤਾ ਹੋਣਾ ਹੋ ਗਿਆ ਹੋਣਾ ਵੀ ਚੰਗੇ ਪੈਸੇ ਲੈ ਲੈ ਹੁਣੇ ਆ ਮੈਂ ਤੇ ਹਾਜ਼ਰ ਨਾਜ਼ਰ ਗੁਰੂ ਗ੍ਰੰਥ ਸਾਹਿਬ ਜੀ ਔਰ ਇੱਕੋ ਬੱਚਾ ਮੇਰੇ ਮੈਂ ਸ਼ਿਵਨਾਥ ਦੇ 1 ਰੁਪਏ ਦਾ ਵੀ ਰਵਾਜ ਰਹਾ ਹੁਆ 1 ਰੁਪਏ ਉਹਦੇ ਘਰੋਂ ਮੈਂ 1 ਰੁਪਿਆ ਵੀ ਲਿਆ ਹੋਵੇ ਉਹਦੀ ਜੇਬ ਚੋਂ ਉਹਦੀ ਤਨੀ ਤੋਂ ਮੇਰੇ ਨਾਮ ਤੇ ਕੋਈ ਲੈ ਗਿਆ ਹੋਵੇ ਤੇ ਸ਼ਿਵਨਾਥ ਮੇਰੇ ਸਾਹਮਣੇ ਆ ਕੇ ਗੱਲ ਕਰੇ ਦੂਜੀ ਰਹੀ ਗੱਲ ਸ਼ਿਵਨਾਥ ਨੇ ਕਿਹਾ ਸੀ ਕਿ ਮੈਂ ਵੀਡੀਓ ਨਹੀਂ ਪਾਉਂ ਜਿਹੜੇ ਵੀਰ ਕਹਿ ਰਹੇ ਨਾ ਕੱਲੀ ਵੀਡੀਓ ਦੀ ਗੱਲ ਨਹੀਂ ਉੱਥੇ ਉਹਨੇ ਆਪਣੀ ਮੁਆਫੀ ਵੀ ਮੰਗੀ ਹੈ ਜੋ ਜੋ ਨੇ ਕਰਮ ਕਾਂਡ ਤਖੰਡ ਕੀਤੇ ਆ ਔਰ ਲਿਖਤੀ ਤੌਰ ਤੇ ਹਦਾਇਤ ਵੀ ਜਾਰੀ ਕੀਤੀ ਸੀ ਅਸੀਂ ਕਿਉਂਕਿ ਅਸੀਂ ਸ਼ਾਂਤ ਵੀ ਪੂਰਵਕ ਜਿਹੜਾ ਚੱਲਣਾ ਚਾਹੁੰਦੇ ਅਸੀਂ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ ਔਰ ਨਾ ਹੀ ਕਿਤੇ ਮਾਹੌਲ ਖਰਾਬ ਕੀਤਾ ਹੈ ਹਦਾਇਤਾਂ ਦੀ ਉਹਨੇ ਪਾਲਣਾ ਕੀਤੀ ਸੀ ਵੀ ਮੈਂ ਉਹ ਪਖੰਡ ਵੀ ਨਹੀਂ ਕਰੂੰਗੀ ਵੀ ਜਿਹੜਾ ਕੋਈ ਆਇਆ ਤੇ ਉਹਦੀ ਹੱਥ ਦੀ ਹੱਡੀ ਟੁੱਟੀ ਹੈ ਡਾਕਟਰ ਨੇ ਜਵਾਬ ਦੇਤਾ ਤੇ ਹੱਥ ਚ ਫੜ ਕੇ ਉਹਦਾ ਗੁੱਟ ਤੇ ਕਹਿਤਾ ਮੈਂ ਤੇਰੀ ਹੱਡੀ ਜੋੜ ਦਿੰਦਾ ਇਹ ਪਖੰਡ ਹੀ ਹੈ ਨਾ ਸਭ ਕੁਝ ਜਿਹੜੇ ਡਾਕਟਰ ਤੋਂ ਜਵਾਬ ਮਿਲ ਗਿਆ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਉਹ ਕਹਿੰਦਾ ਮੈਂ ਠੀਕ ਕਰ ਦਿੰਦਾ ਉਹ ਕਹਿੰਦਾ ਮੈਂ ਇਹੋ ਜਿਹਾ ਕੁਝ ਨਹੀਂ ਕਰੂੰਗਾ ਪਰ ਫਿਰ ਵੀ ਉਹਦੀ ਇੱਕ ਵੀਡੀਓਜ਼ ਵਾਇਰਲ ਹੁੰਦੀ ਹੈ ਭਾਵੇਂ ਪੱਤਰਕਾਰ ਨਹੀਂ ਹੋਵੇ ਤੁਸੀਂ ਪੱਤਰਕਾਰਾਂ ਨੂੰ ਫਿਰ ਕਿਉਂ ਬੁੜੀਆਂ ਨੂੰ ਅੱਗੇ ਕੀਤਾ ਉਹ ਬੇਬੀਆਂ ਨੂੰ ਅੱਗੇ ਕਰਕੇ ਉਹਨੇ ਇਹ ਗੱਲ ਕਹੀ ਹੈ ਵੀ ਤੁਸੀਂ ਰੋਵੋ ਤੇ ਰੋਕੇ ਕਹੋ ਵੀ ਅਸੀਂ ਇੱਥੇ ਆਏ ਅਸੀਂ ਠੀਕ ਹੋਏ ਲਾਜ ਹੋਇਆ ਮਤਲਬ ਵੀਡੀਓਜ਼ ਰਾਹੀਂ ਸੰਗਤ ਨੂੰ ਗਮਰਾਹ ਕਰਨਾ ਪ੍ਰਮੋਟ ਕਰਨਾ ਤੋਂ ਮੈਂ ਬੇਨਤੀ ਕਰ ਰਿਹਾ ਸੀ ਉਹਦੇ ਨਾਲ ਸਾਡਾ ਕੋਈ ਸਮਝੌਤਾ ਨਹੀਂ ਹਦਾਇਤਾਂ ਦੀ ਪਾਲਣਾ ਵਾਸਤੇ ਉਹਨੂੰ ਕਿਹਾ ਸੀ ਉਹਨੇ ਵੀਡੀਓਜ਼ ਪਾਈਆਂ ਔਰ ਜੇ ਉਹ ਪਖੰਡਵਾਰ ਨਹੀਂ ਛੱਡੂ ਤੇ ਮੈਂ ਤੇ ਪਹਿਲਾਂ ਵੀ ਬੇਨਤੀ ਕੀਤੀ ਹੈ ਇੱਕ ਵੀਡੀਓ ਵਿੱਚ ਉਹਨੇ ਕਿਹਾ ਵੀ ਮੈਂ ਬਾਬਾ ਮਨਪ੍ਰੀਤ ਸਿੰਘ ਖਾਲਸਾ ਜੀ ਮੇਰੇ ਭਰਾ ਨੇ ਭਰਾ ਤਾਂ ਅਸੀਂ ਤੁਹਾਡੇ ਵੀ ਸਾਰਿਆਂ ਦੇ ਹੀ ਆ ਇੱਥੇ ਬਜ਼ੁਰਗ ਬੈਠੇ ਸੀ ਉਹਨਾਂ ਦੇ ਬੱਚੇ ਆ ਕਈ ਸਾਡੇ ਤੋਂ ਛੋਟੇ ਆ ਸਾਡੇ ਵੀਰ ਆ ਪਰ ਇਹ ਨਹੀਂ ਹੁੰਦਾ ਕਿ ਜੇ ਤੈਨੂੰ ਸ਼ਾਂਤਮਈ ਪੂਰਵਕ ਅਸੀਂ ਤੇਰੇ ਨਾਲ ਗੱਲਬਾਤ ਕਰਕੇ ਤੈਨੂੰ ਸਮਝਾਤਾ ਤੂੰ ਸ਼ਰਤਾਂ ਮੰਨ ਲਈਆਂ ਤੇ ਬਾਅਦ ਵਿੱਚ ਤੂੰ ਹਜੇ ਵੀ ਉਹ ਬਖੰਡਵਾਦ ਕਰੇ ਤੇ ਅਸੀਂ ਤੇਰੀ ਗੱਦੀ ਤੇ ਆਵਾਂਗੇ ਇੱਕ ਮੈਂਟਲੀ ਅਪਸੈਟ ਮੈਂ ਬੱਚਾ ਲੈ ਕੇ ਆਉਂਗਾ ਤੂੰ ਮੈਨੂੰ ਕਿਹਾ ਸੀ ਵੀ ਮੇਰਾ ਮਨ ਤਿਤ ਭਰਾ ਤੇ ਮੈਂ ਚਲ ਭਰਾ ਬਣ ਕੇ ਆਉਂਗਾ ਤੇ ਜੇ ਉਹ ਬੱਚਾ ਠੀਕ ਨਾ ਹੋਇਆ ਤੇ ਫਿਰ ਸੰਘਰਸ਼ ਹੁਣ ਵੱਡਾ ਤੇ ਤਿੱਖਾ ਹੋਊਗਾ ਸੋ ਇਹ ਜਿਹੜਾ ਪਖੰਡਵਾਦ ਹੈ ਇਹਨੂੰ ਰੋਕਣ ਲਈ ਅਸੀਂ ਜਿਹੜੀ ਇੱਕ ਮੁਹਿੰਮ ਚਲਾਈ ਹੈ ਪਖੰਡ ਭਜਾਓ ਪੰਜਾਬ ਬਚਾਓ ਸੋ ਸਾਡਾ ਪਹਿਲਾਂ ਤਾਂ ਮੈਂ ਦੱਸਦਾ ਵੀ ਕੋਈ ਬੈਰੀ ਨਹੀਂ ਨਾ ਕੋ ਬੈਰੀ ਨਹੀਂ ਬਗਾਨਾ ਸਗਲ ਸੰਗ ਹਮ ਕੋ ਬਣਾਈ ਇਹ ਪਾਤਸ਼ਾਹ ਜੀ ਦੇ ਬਚਨ ਹੈ ਜਦੋਂ ਭਾਈ ਕਨ੍ਹਿਆ ਜੀ ਨੂੰ ਮਹਾਰਾਜ ਨੇ ਬਚਨ ਦਿੱਤੇ ਵੀ ਉਹ ਮलमपट्टी ਵੀ ਕਰ ਰਿਹਾ ਉਹ ਪਾਣੀ ਵੀ ਪਲਾ ਰਿਹਾ ਉਹਨਾਂ ਨੂੰ ਵੀ ਪਲਾ ਰਿਹਾ ਜਿਹੜੇ ਦੁਸ਼ਮਣ ਸੀ ਉਹ ਕਹਿੰਦੇ ਨਾ ਕੋ ਬੈਰੀ ਨਹੀਂ ਬਗਾਨਾ ਸਗਲ ਸੰਗ ਹਮ ਕੋ ਬਣਾਈ ਅਸੀਂ ਤੇ ਉਹ ਲੋਕ ਆ ਭਾਈ ਜਿਹੜੇ ਬੇਮੁਖ ਹੋਏ ਆ ਉਹਨਾਂ ਨੂੰ ਵੀ ਗਰ ਨਾਲ ਲਾ ਲੈਨੇ ਆ ਸਾਡਾ ਗੁਰੂ ਤੇ ਉਹ ਹੈ ਜਿਹੜਾ ਬੇਮੁਖ ਹੋਿਆਂ ਨੂੰ ਵੀ ਗੱਲ ਨਾਲ ਲਾ ਲੈਂਦਾ ਤੁਸੀਂ ਸਾਡੇ ਆਪਣੇ ਹੋ ਸਾਡੇ ਤੋਂ ਬਾਹਰ ਨਹੀਂ ਅਸੀਂ ਤੁਹਾਡੇ ਤੋਂ ਬਾਹਰ ਨਹੀਂ ਅਸੀਂ ਤੁਹਾਡੇ ਆ ਸਾਰੇ ਭੈਣ ਭਰਾ ਆਪਾਂ ਹੈਗੇ ਆ ਸੋ ਸਾਡਾ ਫਰਜ਼ ਬਣਦਾ ਵੀ ਜੇ 100 ਸਾਧੂ ਹਨ 100 100 ਦੇ ਵਿੱਚੋਂ ਮੈਨੂੰ ਲੱਗਦਾ ਵੀ 85% ਉਹ ਲੋਕ ਹੈ ਉਹ ਲੋਕ ਜਿਨ੍ਹਾਂ ਨੇ 15 ਸਾਧੂਆਂ ਦੀ ਛਵੀ ਨੂੰ ਖਰਾਬ ਕਰਕੇ ਰੱਖਤਾ ਜਿਹੜੇ ਹੁਣ ਇੱਥੇ ਉਹ ਵੀ ਲੋਕ ਬੈਠੇ ਹੋਣਗੇ ਵੀ ਜਿਹੜੇ ਰਾਤ ਨੂੰ ਤਾਰਿਆਂ ਦੀ ਸ਼ਾਨੇਠਾਂ ਦੋ-ਦੋ ਘੰਟੇ ਚਾਰ-ਚਾਰ ਘੰਟੇ ਬੰਦਗੀ ਵੀ ਕਰਦੇ ਹੋਣਗੇ ਰੱਬ ਨੂੰ ਵੀ ਧੁੰਦੇ ਹੋਣਗੇ ਦੁਨੀਆ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਗੁਪਤ ਰੂਹਾਂ ਬੈਠੀਆਂ ਆ ਉਹ ਸਾਧੂ ਬੈਠੇ ਜਿਹੜੇ ਬਹੁਤ ਸਮਾਂ ਬੰਦਗੀ ਕਰਦੇ ਆ ਰੱਬ ਦੀ ਜਿੱਥੇ ਗੁਰੂ ਸਾਹਿਬ ਦੀ ਬਾਣੀ ਵਿੱਚ ਵੀ ਆਉਂਦਾ ਵੀ ਸਾਧੂ ਦੇ ਬੋਲ ਆ ਜਿਹੜੇ ਉਹ ਟਲ ਸਾਧੂ ਬੋਲੇ ਸਹਿਸਬਾ ਜੇ ਸਾਧੂ ਸਹਿਸਬਾ ਬੋਲ ਦਿੰਦਾ ਉਹਦਾ ਜਿਹੜਾ ਬੋਲਿਆ ਵਿਅਰਥ ਨਹੀਂ ਜਾਂਦਾ ਅਸੀਂ ਉਹਨਾਂ ਸਾਧੂਆਂ ਦੇ ਖਿਲਾਫ ਨਹੀਂ ਤੇ ਖਿਲਾਫ ਅਸੀਂ ਤੁਹਾਡੇ ਵੀ ਨਹੀਂ ਖਿਲਾਫ ਅਸੀਂ ਧਰਮ ਦੇ ਵੀ ਨਹੀਂ ਅਸੀਂ ਸਿਰਫ ਸਾਡੀ ਛੋਟੀ ਜੀ ਕੋਸ਼ਿਸ਼ ਹੈ ਵਖੰਡਵਾਦ ਨੂੰ ਖਤਮ ਕਰਨ ਦੀ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜਿਵੇਂ ਕਿ 100 ਸਾਧੂ ਦੀ ਮੈਂ ਗੱਲ ਕੀਤੀ 15 ਸਾਧੂ ਤੇ ਬਹੁਤ ਕਮਾਈ ਵਾਲੇ ਨੇ ਜਿਹੜੇ ਬੰਦਗੀ ਵੀ ਕਰਦੇ ਨੇ ਤੇ ਮੈਂ ਕਿਹਾ ਉਹ ਬੰਦਗੀ ਕਰਕੇ ਗਰੀਬ ਬੱਚੀਆਂ ਦੇ ਵਿਆਹ ਵੀ ਕਰਦੇ ਨੇ ਲੋਕਾਂ ਦੇ ਘਰ ਪਾ ਕੇ ਦਿੰਦੇ ਨੇ ਇੱਥੇ ਵੀ ਇੱਕ ਦੋ ਸਾਧੂ ਬੈਠੇ ਆ ਮੈਨੂੰ ਉਹਨਾਂ ਬਾਰੇ ਪਤਾ ਲੱਗਿਆ ਸੀ ਵੀ ਉਹ ਲਗਭਗ 700 ਲੜਕੀਆਂ ਦੇ ਆਨੰਦ ਕਾਰਜ ਵਿਆਹ ਕਰ ਚੁੱਕੇ ਨੇ ਗਰੀਬ ਬੱਚਿਆਂ ਦੇ ਉਹ ਉਹਨਾਂ ਕੋਲੇ ਪਤਾ ਨਹੀਂ ਕਿੰਨੇ ਕੁ ਲੋਕ ਇਹੋ ਜਿਹੇ ਆਉਂਦੇ ਆ ਵੀ ਜਿਹੜੇ ਲੋੜਵੰਦ ਹੁੰਦੇ ਨੇ ਉਹਨਾਂ ਲੋਕ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਉਹ ਆਪ ਦਾ ਸਾਰਾ ਕੁਝ ਗਵਾ ਲੈਂਦੇ ਆ ਇਹੋ ਜਿਹੇ ਸਾਧੂ ਬੈਠੇ ਆ ਪਰ ਵੱਟ ਇਹਦੇ ਵਿੱਚ ਕੀ ਹੈ ਵੀ 85% 85 ਲੋਕ ਉਹ ਆ ਜਿਹਦੇ ਵਿੱਚੋਂ 50% ਤੇ ਉਹ ਆ ਵੀ ਜਿਹੜੇ ਮੁੰਡਿਆਂ ਤੋਂ ਕੁੜੀਆਂ ਟਰਾਂਸ ਜੈਂਡਰ ਹੋ ਕੇ ਇਥੇ ਦੁਨੀਆ ਪੁੱਤ ਭਾਲਦੀ ਹੈ ਨਾ ਰੱਬ ਤੋਂ ਇਹਦੇ ਤੁਹਾਡੇ ਚੌਂਕੀਆਂ ਤੇ ਡੇਰਿਆਂ ਤੇ ਉਹ ਵੀ ਲੋਕ ਆਉਂਦੇ ਨੇ ਜਿਹੜੇ ਹਾੜੇ ਪਾਉਂਦੇ ਆ ਵੀ ਸਾਡੇ ਰੱਬਾ ਪੁੱਤ ਹੈ ਨਹੀਂ ਕਦੇ ਮੈਂ ਕਹਿੰਦਾ ਪੁੱਤ ਗੁਰੂ ਨਾਨਕ ਦੇ ਘਰ ਤੋਂ ਵੀ ਮਿਲ ਸਕਦਾ ਹੈ ਉੱਚ ਦਾ ਪੀਰ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਨੂੰ ਕਿਹਾ ਨਾ ਜਿਵੇਂ ਭਾਈ ਸਾਹਿਬ ਜੀ ਹੁਣੇ ਦੱਸਿਆ ਉਥੋਂ ਵੀ ਮਿਲਦਾ ਹੈ ਪੁੱਤ ਰੱਬ ਵਰਗੇ ਸਾਧੂਆਂ ਤੋਂ ਵੀ ਮਿਲਦਾ ਪੁੱਤ ਪੀਰਾਂ ਫਕੀਰਾਂ ਤੋਂ ਗੁਰੂਆਂ ਦੇਵੀ ਦੇਵਤਿਆਂ ਤੋਂ ਸਾਰਿਆਂ ਤੋਂ ਮਿਲਦਾ ਇਹ ਸ਼ਰਧਾ ਭਾਵਨਾ ਹੁੰਦੀ ਆ ਆਪਣੀ ਆਪਾਂ ਤਾਂ ਇੱਕ ਵਿਚਾਲੇ ਖੜੇ ਆ ਸਾਡੇ ਰਾਹੀ ਮਾਧਿਮ ਰਾਹੀs ਅਸੀਂ ਵਿਚੋਲੇ ਆ ਅਸੀਂ ਦੁਆ ਕਰ ਲਈ ਅਰਦਾਸ ਕਰ ਲਈ ਤੇ ਸਾਡੀ ਰੱਬ ਨੇ ਸੁਣ ਲਈ ਰੱਬ ਵੀ ਤਾਂ ਸ਼ੁਰੂ ਜੇ 2 ਘੰਟੇ 24 ਘੰਟਿਆਂ ਜੋ ਬੰਦਗੀ ਕਰਾਂਗੇ ਰੱਬ ਦੀ ਤਾਂ ਤੇ ਉੱਥੇ ਫਿਰ ਬਖਸ਼ਿਸ਼ ਹੋ ਜਾਂਦੀ ਹੈ ਤੇ ਰੱਬ ਤੋਂ ਆਪਾਂ ਪੁੱਤ ਮੰਗਦੇ ਆ ਤੇ ਮੈਂ ਤੇ ਕਈ ਜਿਹੜੇ ਬਾਬੇ ਮੁੰਡਿਆਂ ਤੋਂ ਕੁੜੀਆਂ ਬਣ ਕੇ ਨਾ ਇਦਾਂ ਦੇ ਭੜੇ ਭੜੇ ਕਰਮ ਕਰਦੇ ਪਏ ਆ ਹੋਰਾਂ ਨੂੰ ਵੀ ਕੁੜੀਆਂ ਬਣਾ ਰਹੇ ਆ ਤੇ ਉਹ ਮਾਵਾ ਨੇ ਮੇਰਾ ਪਾਸੇ ਹੋ ਕੇ ਧੰਨਵਾਦ ਕੀਤਾ ਵੀ ਭਾਈ ਸਾਹਿਬ ਜੀ ਤੁਹਾਡਾ ਧੰਨਵਾਦ ਅਸੀਂ ਤੇ ਇਹਨੂੰ ਰੱਬ ਤੋਂ ਮਸਾ ਮੰਗਿਆ ਸੀ ਗੁਰਦੁਆਰੇ ਮੰਦਰ ਮਸਜਿਦ ਮੱਥੇ ਦੇਖ-ਦੇਖ ਕੇ ਤੇ ਇਹ ਅਸੀਂ ਤਾਂ ਮੰਗਿਆ ਪੁੱਤ ਤੇ ਇਹ ਕੁੜੀਆਂ ਵਾਲੇ ਕੰਮ ਕਰਨ ਲੱਗ ਪਿਆ ਕੁੜੀ ਬਣ ਗਿਆ ਇਹ ਕੁੜੀ ਬਣ ਗਿਆ ਤੇ ਤੁਸੀਂ ਇਹਨੂੰ ਰਾਹ ਪਾ ਦਿੰਦੇ ਹੋ ਇਹਦਾ ਆ ਜਿਹੜਾ ਪਖੰਡਵਾਦ ਆ ਇਹਦਾ ਤੁਸੀਂ ਇਹ ਬੰਦ ਕਰਾ ਚੱਲਿਓ ਸਾਨੂੰ ਸਾਡੇ ਲਈ ਤਾਂ ਇਹ ਮਰ ਗਿਆ ਸੀ ਪਰ ਸਾਨੂੰ ਹੁਣ ਪਤਾ ਲੱਗਿਆ ਵੀ ਇਹ ਸਾਡੀ ਝੋਲੀ ਤੁਸੀਂ ਸਾਡਾ ਪੁੱਤ ਵਾਪਸ ਪਾਤਾ ਤੋਂ ਇਹੋ ਜਿਹੇ ਜਿਹੜੇ 50% ਲੋਕ ਨੇ ਜਿਹੜੇ ਚੋੜੀਆਂ ਹੱਥਾਂ ਵਿੱਚ ਪਾ ਕੇ ਟਰਾਂਸ ਜੈਂਡਰ ਹੋ ਕੇ ਬਹੁਤ ਭੱਦੀ ਸ਼ਬਦਾਵਲੀ ਵਰਤਦੇ ਨੇ ਔਰ ਬਹੁਤ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਔਰ ਇੱਥੋਂ ਤੱਕ ਕਿਹਾ ਜਾਂਦਾ ਵੀ ਮੇਰੇ ਅੰਦਰ ਮਾਤਾ ਸ਼ਾਮਕੌਰ ਮੋਣੀ ਆ ਗਈ ਮੇਰੇ ਅੰਦਰ ਕੋਈ ਪੀਰ ਆ ਗਿਆ ਕੋਈ ਦੇਵੀ ਦੇਵਤਾ ਆ ਗਿਆ ਸੋ ਜਦੋਂ ਭਾਈ ਮਣਪ੍ਰੀ ਸਿੰਘ ਸਾਹਮਣੇ ਬਹਿੰਦਾ ਤੇ ਉਦੋਂ ਸਭ ਕੁਝ ਭੁੱਲ ਜਾਂਦੇ ਹੋ ਤੋ ਮੇਰੀ ਬੇਨਤੀ ਹੈ ਵੀ ਕਿਸੇ ਦੀ ਦੁਆ ਕਰਨੀ ਅਰਦਾਸ ਕਰਨੀ ਇਹਨੂੰ ਨਹੀਂ ਕੋਈ ਰੋਕ ਸਕਦਾ ਤੁਸੀਂ ਸੰਗਤਾਂ ਬਿਕੋ ਨਾਨਕ ਨਾਮ ਚੜ੍ਹਦੀ ਗਲਾ ਤੇਰੇ ਭਾਣੇ ਸਰਬੱਤ ਦਾ ਭਲਾ ਇਹਦੇ ਸਰਬੱਤ ਦਾ ਭਲਾ ਮੰਗਣਾ ਸਾਨੂੰ ਸਿਖਾਇਆ ਸਾਡੇ ਗੁਰੂਆਂ ਨੇ ਪੀਰਾਂ ਦੇਵਤਿਆਂ ਸਾਰਿਆਂ ਨੇ ਤੇ ਸਰਬੱਤ ਦਾ ਭਲਾ ਮੰਗੋ ਸਰਬੱਤ ਦੀ ਨਵਾ ਮੰਗੋ ਤੇ ਕਈ ਥਾਵਾਂ ਤੇ ਚੌਕੀਆਂ 'ਚ ਇਹ ਵੀ ਕੰਮ ਹੁੰਦਾ ਜੇ 50% ਕੰਮ ਚੰਗਾ ਚੰਗਾ ਤੁਹਾਡੇ ਕੋਲੇ ਵੀ ਸਾਨੂੰ ਪੁੱਤ ਮਿਲ ਜੇ ਚਲੋ ਜਾਂ ਸਾਨੂੰ ਦੁੱਧ ਮਿਲ ਜੇ ਪੈਸਾ ਮਿਲ ਜੇ ਜ਼ਮੀਨ ਜਾਇਦਾਦ ਮਿਲ ਜੇ 50 ਲੋਕ ਉਹ ਵੀ ਬੈਠੇ ਹੁੰਦੇ ਨੇ ਕਹਿੰਦੇ ਵੀ ਗਵੰਡੀ ਦਾ ਪੁੱਤ ਮਰ ਜੇ ਅਸੀਂ ਤੇ ਇਹ ਕੁਝ ਕਰਾਉਣ ਆਏ ਆ ਗਵੰਡੀ ਦਾ ਨੁਕਸਾਨ ਹੋ ਜੇ ਆਹ ਹੋ ਜੇ ਹਨਾ ਢਾਲੇ ਟੱਪੇ ਇਦਾਂ ਦੇ ਲਵਾਉਂਦੇ ਨੇ ਕੁਕੜੀਆਂ ਸ਼ਰਾਬਾਂ ਉਹ ਮੇਰੀ ਬੇਨਤੀ ਹੈ ਮੈਂ ਇੱਕ ਗੱਲ ਤੈਨੂੰ ਦੱਸੋ ਵੀ ਕੋਈ ਪੀਰ ਫਕੀਰ ਕੋਈ ਦੇਵੀ ਦੇਵਤਾ ਚੰਗਾ ਤਾਂ ਕਰ ਸਕਦਾ ਕਿਸੇ ਦਾ ਮਾੜਾ ਕਰ ਸਕਦਾ ਰੱਬ ਕੁੱਤੀ ਬੋਲੋ ਕਿ ਰੱਬ ਮਾੜਾ ਕਰ ਸਕਦਾ ਕਿਸੇ ਦਾ ਔਰੇ ਸੋ ਜੀਆਂ ਘਾਲੇ ਸੋ ਕੋਈ ਵੀ ਦੇਵੀ ਦੇਵਤਾ ਆ ਪੀਰ ਫਕੀਰਾ ਕੋਈ ਕਿਸੇ ਦਾ ਮਾੜਾ ਨਹੀਂ ਕਰਦਾ ਮਾੜਾ ਕੌਣ ਕਰਦਾ ਉਹਨਾਂ ਦੀ ਆੜ ਵਿੱਚ ਜਿਹੜਾ ਬੰਦਾ ਬੈਠਾ ਹੁੰਦਾ ਉਹ 50% ਲੋਕ ਨੇ ਜਿਹੜੇ ਚੂੜੀਆਂ ਪਾ ਕੇ ਕਹਿੰਦੇ ਮੇਰੇ ਚ ਮਾਤਾ ਆ ਗਈ ਮੇਰੇ ਚ ਦੇਵਤਾ ਆ ਗਿਆ ਆ ਕਈ ਕਹਿੰਦੇ ਆ ਤੁਹਾਡੇ ਹਰਿਆਣੇ ਤੇ ਵੀ ਹੈਗੇ ਨੇ ਇੱਕ ਦੋ ਨਿਗਾਚ ਉਹ ਕਹਿੰਦੇ ਜੀ ਉਹ ਹਨੂਮਾਨ ਵਾਂਗੂ ਮੂੰਹ ਫੁਲਾ ਲੈਂਦੇ ਇੰਨਾ ਵੀ ਸਾਡੇ ਚ ਹਨੂਮਾਨ ਆ ਕੇ ਦੇਖੋ ਯਾਰ ਤੁਹਾਡੇ ਇੱਥੇ ਮੈਂ ਹੁਣ ਭਾਈ ਸਾਹਿਬ ਜੀ ਨੇ ਦੱਸਿਆ ਐਦਾਂ ਦੇ ਲੋਕ ਯਾਰ ਚੌਂਟੇ ਮਾਰ ਮਾਰ ਧੋਈਆਂ ਲਾਲ ਕੀਤੀਆਂ ਪਈਆਂ ਉਹਨਾਂ ਤੇ ਤੇਰੇ ਚ ਘੋਰੀ ਆ ਗਿਆ ਆ ਗਿਆ ਭੂਤ ਪ੍ਰੇਤਾਂ ਦੇ ਡਰਾਵੇ ਦੇ ਕੇ ਮੈਂ ਕਹਿੰਦਾ ਸਭ ਤੋਂ ਵੱਡਾ ਭੂਤ ਉਹ ਆ ਜਿਹੜਾ ਰੱਬ ਨੂੰ ਨਹੀਂ ਜਪਦਾ ਬੰਨ ਦਿਵਸ ਗੱਲ ਨੂੰ ਜਿਹੜਾ ਬੰਦਾ ਪ੍ਰਮਾਤਮਾ ਨੂੰ ਯਾਰ ਭੁੱਲੀ ਬੈਠਾ ਉਹ ਸਭ ਤੋਂ ਵੱਡਾ ਪ੍ਰੇਤ ਤਾਂ ਉਹੀ ਐ ਤੇ ਫਿਰ ਐਦਾਂ ਆ ਵਾਲ ਖੋਲ ਕੇ ਮੈਂ ਕਹਿੰਦਾ ਕੇਸਾਂ ਦੀ ਬਿਆਦਗੀ ਜਿਹੜੇ ਕਰਦੇ ਆ ਨਾ ਵੇਖੋ ਮੈਂ ਨਹੀਂ ਕਹਿੰਦਾ ਅਸੀਂ ਗੁਰੂ ਦੀ ਬਖਸ਼ਿਸ਼ ਆ ਸਾਡੇ ਕੋਲੇ ਅਸੀਂ ਅਮਰਤਾ ਸਿੰਘ ਆ ਮੈਂ ਕਹਿੰਦਾ ਸਾਡੇ ਨਾਲੋਂ ਵੱਧ ਕੇ ਤੁਹਾਡੇ ਅੰਦਰ ਜਿਹੜਾ ਇੱਕ ਗੈਰ ਸਿੱਖ ਬੰਦਾ ਮੈਂ ਕਹਿੰਦਾ ਜਿਹਦੇ ਕੇਸ ਨਹੀਂ ਦਾੜੀ ਨਹੀਂ ਉਹਦੇ ਅੰਦਰ ਸ਼ਰਧਾ ਸਾਡੇ ਨਾਲੋਂ ਜ਼ਿਆਦਾ ਹੋ ਸਕਦੀ ਹੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਉਹ ਇਥੇ ਬਾਬਾ ਜੀ ਨੇ ਦੱਸਿਆ ਵੀ ਇੱਕ ਗ੍ਰੰਥੀ ਸਿੰਘ ਸੋਭਾ ਸਾਡੇ ਕੋਲੇ ਆਉਂਦਾ ਤੇ ਉਹ ਆ ਕੇ ਕਹਿੰਦਾ ਜੀ ਗ੍ਰੰਥੀ ਸਿੰਘ ਕਹਿੰਦਾ ਵੀ ਮੇਰੇ ਘਰ ਦੀ ਜਿਹੜੀ ਛੱਤ ਲੱਗ ਪਈ ਕਮਰੇ ਦੀ ਤੇ ਉਹ ਛੱਤ ਫਵਾ ਦਿਓ ਮੈਂ ਤੇ ਹੈਰਾਨ ਹੋ ਗਿਆ ਯਾਰ ਜੇਕਰ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦ ਸਾਡੀਆਂ ਸਿੱਖ ਪੰਥਕ ਜਥੇਬੰਦੀਆਂ ਨੇ ਇਹ ਅਹਿਮ ਫੈਸਲੇ ਨਹੀਂ ਹੁੰਦੇ ਅੱਜ ਗੁਰੂ ਘਰ ਦੇ ਗ੍ਰੰਥੀਆਂ ਦੀ ਨਰਾਦਰੀ ਨਹੀਂ ਸੀ ਹੁੰਦੀ ਇਹਦੇ ਗ੍ਰੰਥੀ ਤਿੰਨ ਤਨ 1000 ਰੁਪਏ ਦੇ ਧੱਕੇ ਖਾਂਦੇ ਪਏ ਨਾਲੇ ਡੋਲਾ ਚੱਕ ਕੇ ਘਰਾਂ 'ਚ ਮੰਗਦੇ ਆ ਗ੍ਰੰਥੀ ਪਤਕ ਬਾਬਾ ਬੁੱਢਾ ਸਾਹਿਬ ਜੀ ਹੋਇਆ ਜਦੋਂ ਪਹਿਲਾ ਸਹਿਰਪਾਟ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਨੇ ਕਰਾਇਆ ਗ੍ਰੰਥੀ ਸੰਤੋ ਤੇ ਜਦੋਂ ਭੋਗ ਪਏ ਤੇ ਇੱਕ ਪ੍ਰਾਂਤ ਹੀਰਿਆਂ ਦੀ ਭਰ ਕੇ ਬਾਬਾ ਬੁੱਢਾ ਸਾਹਿਬ ਜੀ ਨੂੰ ਭੇਟ ਕੀਤੀ। ਗੁਰੇ ਸੋ ਨਿਹਾਲ ਸਤਿ ਸ੍ਰੀ ਅਕਾਲ ਇੱਕ ਪ੍ਰਾਂਤ ਉਹ ਕਹਿੰਦਾ ਇਹ ਭੇਟਾ ਹੈ ਇਹ ਮੁੱਲ ਨਹੀਂ ਇਹ ਕੀਮਤ ਨਹੀਂ। ਤੋਂ ਅੱਜ ਕੱਲ ਸਾਡੇ ਗ੍ਰੰਥੀਆਂ ਦਾ ਬਹੁਤ ਜਿਹੜਾ ਰੁਤਬਾ ਜਿੰਨਾ ਵੱਡਾ ਨਾ ਉਨੀ ਕਦਰ ਘਟ ਸਾਡੇ ਕੀਰਤਨੀਆਂ ਸਿਕਾਂ ਦੀ ਸਾਡੇ ਢਾਡੀਆਂ ਕਵਿਸ਼ਰੀਆਂ ਦੀ ਉਸ ਦਾ ਹੀ ਕੋਈ ਨਹੀਂ। ਇਹ ਵੀ ਇੱਕ ਸਵਾਲ ਪੈਦਾ ਹੁੰਦਾ ਵੀ ਡੇਰੇ ਬਣ ਗਏ ਠੀਕ ਹੈ ਲੋਕੀ ਗੁਰੂ ਘਰ ਨਾਲ ਟੁੱਟਣ ਦਾ ਕਾਰਨ ਇਹੀ ਹੈ ਦੋ ਦੋ ਚਾਰ ਚਾਰ ਗੁਰਦੁਆਰੇ ਬਣ ਗਏ ਵੋਟਾਂ ਕਿੰਨੀਆਂ ਘੁੰਦੀਆਂ 500 500 'ਚ 200 ਬੰਦਾ ਗੁਰਦੁਆਰੇ ਜਾਣ ਵਾਲਾ ਚਾਰ ਗੁਰਦੁਆਰੇ ਬਣ ਗਏ 50-50 'ਚ 25-25 ਜਣੇ ਗੁਰਦੁਆਰੇ ਬੈਠੇ ਹੁੰਦੇ ਤੇ ਗੋਲਕਾਂ ਦੇ ਚੜਾਵਾ ਕਿੱਥੋਂ ਹੋਵੇ ਤੇ ਗ੍ਰੰਥੀਆਂ ਦੀਆਂ ਤਨਖਾਹਾਂ ਕਿੱਥੋਂ ਪੂਰੀਆਂ ਹੋਣ ਚਾਰ-ਚਾਰ ਹਜ਼ਾਰਾਂ ਤੇ ਹਜ਼ਾਰ ਤੇ ਤਨਖਾਹ ਦਿੰਦੇ ਨੇ ਪ੍ਰਬੰਧਕ ਔਰ 4-4 ਹਜ਼ਾਰ ਦਾ ਖਰਚੇ ਤੁਰਦੇ ਨੇ ਬੱਚਿਆਂ ਦੀਆਂ ਪੜਾਈਆਂ ਦੀਆਂ ਫੀਸਾਂ ਹੀ ਨਹੀਂ ਲੋਟ ਆਉਂਦੀਆਂ ਜੇ ਕੋਈ ਪ੍ਰਬੰਧਕ ਹੈ ਸਾਰੇ ਪ੍ਰਧਾਨ ਸਾਰੇ ਪ੍ਰਬੰਧਕ ਮਾੜੇ ਨਹੀਂ ਪਰ ਬਹੁਤ ਸਾਰੇ ਪ੍ਰਬੰਧਕਾਂ ਦੀ ਸ਼ਿਕਾਇਤ ਹੈ ਪ੍ਰਬੰਧਕਾਂ ਦੇ ਬੱਚੇ ਤੇ ਕੈਨੇਡਾ ਬੈਠੇ ਆ ਪ੍ਰਬੰਧਕਾਂ ਦੇ ਬੱਚੇ ਅਮਰੀਕਾ ਬੈਠੇ ਆ ਤੇ ਜਿਹੜੇ ਗ੍ਰੰਥੀਆਂ ਦੇ ਬੱਚੇ ਆ ਤੇ ਜੇ ਕਿਸੇ ਗ੍ਰੰਥੀ ਨੇ ਚੰਗੇ ਸਕੂਲ ਵਿੱਚ ਇੰਗਲਿਸ਼ ਮੀਡੀਅਮ ਦੇ ਵਿੱਚ ਬੱਚੇ ਨੂੰ ਆਪਣੇ ਨੂੰ ਲਾਤਾ ਨਾ ਤੇ ਸਾਰੇ ਫਿਰ ਗੱਲਾਂ ਸੱਥਾਂ ਝੋਣ ਲੱਗ ਜਾਂਦੀਆਂ ਤੁਹਾਡੇ ਕੋਲੇ ਮਹਿੰਗੀਆਂ ਮਹਿੰਗੀਆਂ ਲਗਜ਼ਰੀ ਗੱਡੀਆਂ ਖੜੀਆਂ ਜੇ ਗ੍ਰੰਥੀ ਸਿੰਘ ਨੇ ਆਪਦੇ ਵਾਸਤੇ ਕੋਈ ਲੱਖ ਰੁਪਏ ਦੀ ਕਾਰ ਲਿਆਂਦੀ ਤੇ ਉਹ ਚੁਬਣ ਲੱਗ ਜਾਂਦੀ ਤੁਹਾਨੂੰ ਵੀ ਇਹਦੇ ਕੋਲ ਕਾਰ ਕਿਵੇਂ ਆ ਗਈ ਲੈ ਇਹ ਨਹੀਂ ਕਮਾਈ ਇਹਨੂੰ ਬਾਬੇ ਨੂੰ ਸੋ ਮੈਂ ਕਹਿੰਦਾ ਐਨਜੀਪੀਸੀ ਨੂੰ ਬਹੁਤ ਵੱਡਾ ਲੰਬ ਹੈ ਜੇਕਰ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੋਚਿਆ ਹੁੰਦਾ ਨਾ ਕੁਝ ਇਹ ਜਿਵੇਂ ਅੱਜ ਤਰੋ ਇਹ ਬਾਬਾ ਜੀ ਹੁਣਾਂ ਕੋਲੇ ਕੋਈ ਗ੍ਰੰਥੀ ਸਿੰਘ ਗਿਆ ਤੇ ਲੋੜ ਨਹੀਂ ਸੀ ਪੈਣੀ ਅਸੀਂ ਗ੍ਰੰਥੀ ਸਿੰਘਾਂ ਦੇ ਵਾਸਤੇ ਚੰਗੀਆਂ ਰਹਿਸ਼ਾਂ ਦਾ ਪ੍ਰਬੰਧ ਨਹੀਂ ਕਰਾ ਸਕੇ ਗੁਰਦੁਆਰਿਆਂ 'ਚ ਉਹਨਾਂ ਨੂੰ ਚੰਗੀਆਂ ਸਹੂਲਤਾਂ ਉਹਨਾਂ ਦੇ ਬੱਚਿਆਂ ਲਈ ਪੜ੍ਹਾਈਆਂ ਨਹੀਂ ਦੇ ਸਕੇ ਚੰਗੀਆਂ ਇਹਦਾ ਲੰਬਾ ਐਸਜੀਪੀਸ਼ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼ਰੋਗ ਨਹੀਂ ਗੁਰਦੁਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੇ ਬੱਚਿਆਂ ਲਈ ਚੰਗੇ ਸਕੂਲ ਖੋਲੇ ਜਾਣ ਹਰ ਇੱਕ ਢਲੇ ਵਿੱਚ ਇੱਕ ਕਾਲਜ ਹੋਵੇ ਇੱਕ ਸਕੂਲ ਹੋਵੇ ਔਰ ਵਿਦਿਆਰਥੀ ਖੋਲ੍ਹੇ ਜਾਣ ਜਿੱਥੇ ਬੱਚਿਆਂ ਨੂੰ ਦੋ ਟਾਈਮ ਫ੍ਰੀ ਰੱਬੀ ਬਾਣੀ ਦਾ ਕੀਰਤ ਗੁਰਮਤਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਸੰਥਿਆ ਦਿੱਤੀ ਜਾਵੇ ਸੋ ਆ ਲੋੜ ਨਹੀਂ ਸੀ ਪੈਣੀ ਸੋ ਮੇਰੀ ਬੇਨਤੀ ਇਹ ਹੀ ਹੈ ਕਿ ਧਰਮ ਦੀ ਆੜ ਵਿੱਚ ਪਖੰਡਵਾਦ ਬਹੁਤ ਹੈ 50% ਲੋਕ ਉਹ ਹੈ ਜਿਹੜੇ ਹੱਥਾਂ 'ਚ ਚੂੜੀਆਂ ਪਾ ਕੇ ਬੰਦਿਆਂ ਤੋਂ ਬੁੜੀਆਂ ਬਣ ਕੇ ਲੋਕਾਂ ਨੂੰ ਲੁੱਟ ਰਹੇ ਆ ਇਹ ਠੱਗ ਠਗਾ ਅਸੀਂ ਚੱਲਣ ਨਹੀਂ ਦੇਣਾ ਚੰਗੇ ਸਾਧੂ ਜਿਹੜੇ 15 ਚੰਗੇ ਸਾਧੂ 100 'ਚੋਂ ਉਹ ਜੰਗੇ ਕਰਮ ਕਰਦੇ ਆ ਬੰਦਗੀ ਵੀ ਉਹਨਾਂ ਦੀ ਬਹੁਤ ਹੁੰਦੀ ਹੈ ਉਹ 2-2 4-4 ਘੰਟੇ 6-6 ਘੰਟੇ ਰੱਬ ਨੂੰ ਝੱਪਦੇ ਨੇ ਫਿਰ ਜਾ ਕੇ ਉਹਨਾਂ ਦੀ ਰਸਮਾਂ ਤੋਂ ਜਿਹੜੀ ਦਵਾਹ ਹੁੰਦੀ ਹੈ ਨਾ ਫਿਰ ਜਾ ਕੇ ਪੂਰੀ ਹੁੰਦੀ ਹੈ ਤੇ 15 ਸਾਧੂਆਂ ਦੀ ਸ਼ਬੀ ਨੂੰ ਖਰਾਬ ਕਰਨ ਵਾਲੇ 85 ਲੋਕ ਉਹ ਆ 50 ਤੇ ਹੋਗੇ ਜਨਾਨੇ ਤੇ ਜਿਹੜੇ ਰਹਿ ਗਏ 35% ਹੁਣ ਉਹ ਆ ਗਏ ਕੇਸ ਖੋਲ ਕੇ ਉਹ 2 2 3 3 ਜਣੇ ਉਹ ਇੱਕ ਦੂਜੇ ਨੂੰ ਫੜ ਕੇ ਯਾਨੀ ਇਹਨਾਂ ਨੇ ਉਹ ਐਦਾਂ ਹੀ ਬਣਾ ਲਿਆ ਇੱਕ ਮਖੌੜ ਹੀ ਸਮਝ ਲੋਕ ਨੂੰ ਆਰਾਮ ਖਲਾਉਣਾ ਚਾਹਣਾ ਐਦਾਂ ਸਿਰ ਘਮਾਉਂਦੇ ਜਿਵੇਂ ਪਟੇ ਨੂੰ ਚੱਲਦੇ ਹੁੰਦੇ ਕੋਈ ਲੋਰ ਥੋੜੀ ਹੁੰਦੀ ਹੈ ਮੈਨੂੰ ਕਈ ਵੀਰਾਂ ਨੇ ਸਵਾਲ ਕੀਤੇ ਆ ਵੀ ਭਾਈ ਮਰਦਾਨਾ ਜੀ ਜਦੋਂ ਰਬਾਬ ਵਜਾਉਂਦੇ ਸੀ ਗੁਰੂ ਨਾਨਕ ਸਾਹਿਬ ਜੀ ਵੀ ਝੂਲਦੇ ਸੀ ਮੈਂ ਮੰਨਦਾ ਵੀ ਝੂਲਦੇ ਸੀ ਅਸੀਂ ਵੀ ਝੂਲਦੇ ਹਾਂ ਇੱਥੇ ਤੁਸੀਂ ਬਹਿ ਕੇ 2 ਮਿੰਟ ਆਪਾਂ ਸਤਨਾਮ ਵਾਹਿਗੁਰੂ ਜਪ ਲਈਏ ਨੇਤਰ ਬੰਦ ਕਰਕੇ ਜੱਬੀਏ ਆਨੰਦ ਆਊਗਾ ਆਪਣਾ ਸੈਲ ਆਇਆ ਈ ਝੂਂਦਾ ਸੈਰ ਆਇਆ ਏ ਇੱਕ ਆਨੰਦ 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 ਸਭ ਕੋ ਕਹੇ ਆਨੰਦ ਗੁਰੂ ਤੇ ਜਾਣਿਆ